ਤੇ ਹੱਥਾਂ ਤੇ ਬੂਟ ਰੱਖੇ ਸੀ, ਫੇਰ ਕੁੱਟਿਆ ਸੀ।
ਇੱਕ ਬੱਚੀ ਨੂੰ ਬਹੁਤ ਜ਼ਿਆਦਾ ਮਾਰਿਆ ਹੈਗਾ ਇੱਕ ਅਧਿਆਪਕ ਨੇ, ਤੇ ਉਹ ਮੈਂ ਤੁਰੰਤ ਹੀ ਬੀਪੀਓ ਨੂੰ ਫੋਨ ਕਰਤਾ ਸੀਗਾ ਤੇ ਬੀਪੀਓ ਸਰ ਮੌਕੇ ਤੇ ਪਹੁੰਚ ਗਏ, ਸਕੂਲ 'ਚ ਪਹੁੰਚ ਗਏ ਸੀਗੇ ਤੇ ਉਹਨਾਂ ਨੇ ਮਤਲਬ ਸਾਰੀ ਪੁੱਛ ਪੜਤਾਲ ਕਰ ਲਈ ਹੈ।
ਕਿਵੇਂ ਕੁੱਟਿਆ ਬੱਚੇ ਨੂੰ?
ਇਹ ਬਾਹਰ ਥੱਲੇ ਲੰਮਾ ਪਾ ਕੇ ਤੇ ਉੱਤੇ ਪੈਰ ਰੱਖਾ ਕੇ ਤੇ ਥੱਪੜਾਂ ਨਾਲ ਲੱਗਾ ਰਿਹਾ।
ਕੁੱਟਮਾਰ ਕਿਹਨੇ ਕੀਤੀ ਤੇਰੇ?
ਪ੍ਰਕਾਸ਼ ਇੱਥੇ ਤੇ ਉਹਦੇ ਬੂਟ ਰੱਖ ਕੇ ਤੇ ਕੱਲੇ ਵਾਲੀਆਂ ਮਾਰੀਆਂ ਸੀ।
ਕਿੰਨੀਆਂ ਕੁ ਚਪੇੜਾਂ ਮਾਰੀਆਂ?
ਦਸ।
ਜਦੋਂ ਸਰ ਨੇ, ਟੀਚਰ ਨੇ ਬੱਚੇ ਨੂੰ ਕੁੱਟਿਆ, ਬੱਚੀ ਨੂੰ, ਸਾਰਿਆਂ ਨੇ ਦੇਖਿਆ ਹੈ?
ਬਹੁਤ ਕੁੱਟਿਆ ਸੀ, ਪੱਲੇ ਵੀ ਕੁੱਟੇ ਸੀਗੇ ਤੇ ਮੱਥਾ ਇਹਦਾ ਸੁੱਜਿਆ ਸੀਗਾ ਤੇ ਸੁੰਨ ਹੋ ਗਈ ਸੀ ਤੇ ਘਰੇ ਰੋਂਦੀ ਰੋਂਦੀ ਗਈ ਆ ਤੇ ਕਹਿੰਦੀ ਸਕੂਲ ਮੈਂ ਡੈਡੀ ਨਹੀਂ ਜਾਣਾ ਕਰਨਾ, ਸਰ ਨੇ ਕੁੱਟਿਆ ਬਹੁਤ ਹੈ। ਅੱਗੇ ਵੀ ਦੋ ਤਿੰਨ ਵਾਰੀ ਇਹਨੇ ਕੁੱਟਿਆ ਸੀਗਾ।
ਚੌਥੀ।
ਕਿਹੜਾ ਸਕੂਲ ਹੈ ਤੇਰਾ?
ਸ਼ਾਂਗਾ ਖੁਰਦ।
ਹੈ?
ਸ਼ਾਂਗਾ ਖੁਰਦ।
ਸ਼ਾਂਗਾ ਕੋਟ। ਕੁੱਟਮਾਰ ਕਿਹਨੇ ਕੀਤੀ ਤੇਰੇ?
ਪ੍ਰਕਾਸ਼।
ਹੈ?
ਪ੍ਰਕਾਸ਼।
ਪ੍ਰਕਾਸ਼ ਸਰ ਨੇ। ਕਿਸ ਤਰ੍ਹਾਂ ਕੁੱਟਿਆ ਤੈਨੂੰ?
ਇੱਥੇ ਤੇ ਉਹਦੇ ਬੂਟ ਰੱਖ ਕੇ ਤੇ ਹੱਥਾਂ ਤੇ ਤੇ ਬਾਹਾਂ ਤੇ ਤੇ ਕੱਲੇ ਵਾਲੀਆਂ ਮਾਰੀਆਂ ਸੀ।
ਬੈਂਚ ਤੇ ਕਿ ਹੱਥਾਂ ਤੇ? ਹੈਂ? ਕਿੰਨੀਆਂ ਕੁ ਚਪੇੜਾਂ ਮਾਰੀਆਂ?
ਦਸ।
ਦਸ ਚਪੇੜਾਂ ਮਾਰੀਆਂ। ਕੀ ਕਹਿੰਦਾ ਤੂੰ ਕੰਮ ਨਹੀਂ ਕਰਕੇ ਆਈ ਕੀ?
ਕੰਮ ਮੈਂ ਕਰਕੇ ਆਈ ਸੀ, ਪਹਾੜੇ ਕੋਲ ਆਈ ਸੀ ਤਾਂ ਕਰਕੇ।
ਹੂੰ ਹੂੰ ਠੀਕ, ਪਹਾੜੇ ਨਹੀਂ ਆਏ ਤਾਂ ਕੁੱਟਮਾਰ ਕੀਤੀ। ਇਹ ਕੀ ਨਾਮ ਤੁਹਾਡਾ?
ਮੇਰਾ ਨਾਮ ਰਜੀਤ ਸਿੰਘ ਹੈ
ਕਿੱਥੇ ਰਹਿੰਦੇ ਤੁਸੀਂ?
ਤੇ ਚੱਕ ਬਾਈ ਰਹਿਣ ਵਾਲੇ ਛਾਂਗੇ ਦੇ।
ਹਾਂਜੀ ਹਾਂਜੀ। ਬੱਚੀ ਤੁਹਾਡੀ ਕਿੰਨਵੀਂ ਚ ਪੜ੍ਹਦੀ, ਕਿੱਥੇ ਪੜ੍ਹਦੀ?
ਇਹ ਅਹ, ਚੌ- ਚੌਥੀ ਕਲਾਸ ਪੜ੍ਹਦੀ ਹੈ ਜੀ ਤੇ ਛਾਂਗਾ ਕੋਟ।
ਕਿੱਥੇ ਪੜ੍ਹਦੀ? ਸ਼ਾਂਗਾ ਹੁੰਦੇ। ਤੇ ਕੁੱਟਮਾਰ ਕਿਹਨੇ ਕੀਤੀ?
ਕੁੱਟ ਮਾਰ ਕੀਤੀ ਆਪਣੇ ਬਲਕਾਰ ਸਰ ਨੇ।
ਸਰਕ ਬੱਚੀ ਦੀ ਬੱਚੀ ਦੀ ਉਮਰ ਕਿੰਨੀ ਹੈ?
ਅਸੀਂ ਦੋ ਵਾਰ ਅਹ, ਇਹਦੀ ਹੈਗੀ ਅੱਠ ਸਾਲ ਦੀ।
ਅੱਠ ਸਾਲ ਦੀ। ਠੀਕ।
ਅਸੀਂ ਦੋ ਵਾਰ ਦੋ ਵਾਰ ਕੁੱਟਿਆ ਸੀ, ਪੱਲੇ ਵੀ ਕੁੱਟੇ ਸੀਗੇ ਤੇ ਮੱਥਾ ਇਹਦਾ ਸੁੱਜਿਆ ਸੀਗਾ ਤੇ ਸੁੰਨ ਹੋ ਗਈ ਸੀ ਤੇ ਘਰੇ ਰੋਂਦੀ ਰੋਂਦੀ ਗਈ ਆ ਤੇ ਕਹਿੰਦੀ ਸਕੂਲ ਮੈਂ ਡੈਡੀ ਨਹੀਂ ਜਾਣਾ ਕਰਨਾ, ਮੈਨੂੰ ਸਰ ਨੇ ਕੁੱਟਿਆ ਬਹੁਤ ਹੈ।
ਕਿੰਨੀ ਕਿੰਨਾ ਕੁ ਕੁੱਟਿਆ?
ਤੇ ਅੱਗੇ ਵੀ ਦੋ ਤਿੰਨ ਵਾਰੀ ਇਹਨੇ ਕੁੱਟਿਆ ਸੀਗਾ ਤੇ ਅਸੀਂ ਉਹਦੇ ਕੋਲ ਗਏ ਸੀਗੇ ਤੇ ਰਿਕੁਐਸਟ ਕੀਤੀ ਸੀ, ਸਰ ਬੱਚਿਆਂ ਨੂੰ ਨਾ ਕੁੱਟਿਆ ਕਰੋ ਇੰਨਾ। ਤੇ ਫਿਰ ਅਸੀਂ ਗਏ ਸੀ ਕੱਲ ਤੇ ਸਾਨੂੰ ਸਿੱਧਾ ਬੋਲਿਆ ਸੀਗਾ। ਸਾਨੂੰ ਕਹਿੰਦਾ ਜੋ ਕਰਨਾ ਤੁਸੀਂ ਕਰ ਲਓ ਤੇ ਮੇਰਾ ਕੋਈ ਕੁਛ ਨਹੀਂ ਕਰ ਸਕਦਾ, ਮੇਰੇ ਮਗਰ ਸਰਪੰਚ ਵੀ ਹੈਗਾ ਤੇ ਮੇਰਾ ਪਿੰਡ ਕਹਿੰਦਾ ਸੀਗਾ, ਕਹਿੰਦਾ ਕੋਈ ਗੱਲ ਨਹੀਂ, ਜੋ ਕਰਨਾ ਤੁਸੀਂ ਕਰ ਲਓ।
ਅੱਛਾ, ਬੱਚੀ ਇੰਨੀ ਕੁ ਸਹਿਮੀ ਹੋਈ ਹੈ?
ਹਾਂਜੀ।
ਕਿੰਨੀ ਕੁ ਡਰੀ ਹੈ?
ਇਹ ਡਰੀ ਹੋਈ ਸੀ, ਰੋਂਦੀ ਸੀ।
ਠੀਕ ਹੈ, ਤੇ ਮੈਂ ਸਕੂਲ ਨਹੀਂ ਜਾਣਾ?
ਰਾਤ ਇਹਦੀਆਂ, ਹਾਂਜੀ, ਰਾਤ ਇਹਦੀਆਂ ਬਾਹਾਂ ਵੀ ਦਰਦ ਕਰਦਿਆਂ ਸੀਗੀਆਂ, ਪਤਾ ਨਹੀਂ ਇਹਨੂੰ ਕਿੱਥੇ ਕਿੱਥੇ ਮਾਰਿਆ।
ਹਾਂ। ਸਰਕਾਰੀ ਸਕੂਲ ਚ ਪੜ੍ਹਦੀ?
ਹਾਂਜੀ। ਤੇ ਇੱਕ ਸਰ ਉਹਨਾਂ ਨੇ ਸਾਰਿਆਂ ਸਰ ਨੇ ਸਾਰੀ ਫੇਰ ਕੀਤੀ ਹੈ, ਪਰ ਉਸ ਨੇ ਕੱਲ ਜਦੋਂ ਅਸੀਂ ਗਏ ਸੀ ਸਕੂਲ, ਉਹਨੇ ਸਾਰੀ ਫੇਰ ਨਹੀਂ ਕੀਤੀ। ਉਸ ਤੋਂ ਬਾਅਦ ਅਸੀਂ ਕਾਰਵਾਈ ਕੀਤੀ ਹੈ।
ਕਾਰਵਾਈ ਕਰਵਾਉਣੀ ਹੋਣੀ ਚਾਹੀਦੀ ਮਾਸਟਰ ਦੇ ਇਹੋ ਜਿਹੇ ਤੇ।
ਹੋਣੀ ਚਾਹੀਦੀ ਹੈ।
ਕੀ ਨਾਮ ਮਾਸਟਰ ਦਾ?
ਮਾਸਟਰ ਦਾ ਨਾਮ ਬਲਕਾਰ ਸਰ।
ਬਲਕਾਰ। ਕਿੰਨਵੀਂ ਚ ਪੜ੍ਹਦੀ?
ਚੌਥੀ ਕਲਾਸ।
ਹਾਂਜੀ, ਮੇਰੇ ਧਿਆਨ 'ਚ ਵੀ ਆਇਆ, ਕੱਲ੍ਹ ਫੋਨ ਕੀਤਾ ਮੈਨੂੰ ਕਿਸੇ ਨੇ ਕਿ ਉਹ ਇੱਕ ਬੱਚੀ ਨੂੰ ਬਹੁਤ ਜ਼ਿਆਦਾ ਮਾਰਿਆ ਹੈਗਾ ਇੱਕ ਅਧਿਆਪਕ ਨੇ, ਤੇ ਉਹ ਮੈਂ ਤੁਰੰਤ ਹੀ ਬੀਪੀਓ ਨੂੰ ਫੋਨ ਕਰਤਾ ਸੀਗਾ ਤੇ ਬੀਪੀਓ ਸਰ ਮੌਕੇ ਤੇ ਪਹੁੰਚ ਗਏ, ਸਕੂਲ 'ਚ ਪਹੁੰਚ ਗਏ ਸੀਗੇ ਤੇ ਉਹਨਾਂ ਨੇ ਮਤਲਬ ਸਾਰੀ ਪੁੱਛ ਪੜਤਾਲ ਕਰ ਲਈ ਹੈ। ਪੁੱਛ ਪੜਤਾਲ ਕਰਨ ਦੇ ਬਾਅਦ ਉਹਨਾਂ ਨੇ ਜੋ ਵੀ ਉੱਥੇ ਵਾਪਰਿਆ ਉਹਦੀ ਰਿਪੋਰਟ ਹੈ ਮਾਪਿਆਂ ਦੇ ਨਾਲ ਲੱਗ ਕੇ ਅਹ, ਆਪਣੇ ਪੁਲਿਸ ਸਟੇਸ਼ਨ ਜਿਹੜਾ ਨੀਅਰੈਸਟ ਪੈਂਦਾ ਹੈਗਾ ਉੱਥੇ ਰਿਪੋਰਟ ਕਰਾਤੀ ਹੈ ਤੇ ਐਫ ਆਈ ਆਰ ਹੋ ਜੂਗੀ ਉਸ ਅਧਿਆਪਕ ਦੇ ਖਿਲਾਫ ਤੇ ਤੇ ਫਿਰ
ਜਿਹੜੇ ਟੀਚਰ ਦੀ ਸ਼ਿਕਾਇਤ ਆਈ ਸੀ, ਕੀ ਨਾਮ?
ਬਲਕਾਰ ਸਿੰਘ ਹੈ।
ਰੈਗੂਲਰ ਸੀ ਜਾਂ?
ਰੈਗੂਲਰ ਈਟੀਟੀ ਅਧਿਆਪਕ ਹੈ ਜੀ।
ਰੈਗੂਲਰ ਸੀ।
ਹਾਂਜੀ ਹਾਂਜੀ।
ਠੀਕ, ਹੁਣ ਇਹਦੇ ਤੁਰੰਤ ਕਾਰਵਾਈ?
ਹਾਂਜੀ, ਉਸ ਤੋਂ ਬਾਅਦ ਅਸੀਂ ਹੁਣ ਆਪਦੇ ਡਿਪਾਰਟਮੈਂਟ ਵੱਲੋਂ ਵੀ ਉਹਦੀ ਇਨਕੁਆਇਰੀ ਖੋਲ੍ਹਤੀ ਹੈਗੀ ਹੈ। ਅਹ ਦੋ ਦਿਨਾਂ ਦੇ ਵਿੱਚ ਵਿੱਚ ਇਨਕੁਆਇਰੀ ਕਰਕੇ ਸਾਨੂੰ ਵੀ ਸਾਰੀ ਡਿਟੇਲ ਦੇ ਦੇਣਗੇ, ਫਿਰ ਡਿਪਾਰਟਮੈਂਟ ਵੀ ਇਹ 'ਤੇ ਕਾਰਵਾਈ ਕਰੂਗਾ।
ਠੀਕ ਹੈ, ਫਿਰ ਕਾਨੂੰਨੀ ਕਾਰਵਾਈ ਕੀਤੀ?
ਬਿਲਕੁਲ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਬਿਲਕੁਲ ਬਣਦੀ ਸਜ਼ਾ ਦਿੱਤੀ ਜਾਊਗੀ ਉਹਨੂੰ। ਐਫ ਆਈ ਆਰ ਵੀ ਕਰਵਾਵਾਂਗੇ ਔਰ ਡਿਪਾਰਟਮੈਂਟ ਦੇ ਵਿੱਚ ਵੀ ਜੋ ਵੀ ਉਹਦੇ ਤੇ ਬਣਦੀ ਕਾਰਵਾਈ ਹੋਈ ਕਰਵਾਵਾਂਗੇ ਜ਼ਰੂਰ, ਛੇਤੀ ਤੋਂ ਛੇਤੀ।
ਕੀ ਨਾਮ ਹੈ ਤੁਹਾਡਾ? ਨਾਮ?
ਮੇਰਾ ਨਾਮ ਨੀਲਮ ਰਾਣੀ, ਡੀਓ ਪ੍ਰਾਇਮਰੀ FIROZPUR.